ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਜਸਰਾਉਰ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਜੱਜ ਭਾਈ ਹੋਣਾ ਕੋਲ ਆਪਾਂ ਪਹੁੰਚ ਚੁੱਕੇ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਚਾਰ ਗਾਵਾਂ ਤੇ ਇੱਕ ਮੱਝ ਤੁਹਾਨੂੰ ਆ ਨਾਰਮਲ ਜਿਹੇ ਰੇਟ 'ਚ ਐਂਡ ਤੇ ਤੁਹਾਨੂੰ ਦਿਖਾਉਣੀ ਆ। ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਹੁਣਾਂ ਨਾਲ ਤੇ ਪੁੱਛਦੇ ਹਾਂ ਸਾਰੀ ਡਿਟੇਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਹਰਪ੍ਰੀਤ ਜੀ।
ਹੋਰ ਸੁਣਾਓ, ਠੀਕ ਠਾਕ ਜੇ?
ਹਾਂਜੀ ਹਾਂਜੀ, ਵਧੀਆ, ਕਿਰਪਾ ਜੀ।
ਚਲੋ ਵਧੀਆ, ਕਿਰਪਾ ਜੀ ਦੀ। ਬੜੇ ਦਿਨਾਂ ਬਾਅਦ ਦਰਸ਼ਨ ਹੋਏ ਜੀ।
ਦਰਸ਼ਨ ਹਰਪ੍ਰੀਤ ਜੀ, ਇਦਾਂ ਮਾਲ ਵੇਖੂ ਜਾਂਦਾ ਸੀ ਤੇ ਕੁਝ ਉਧਰ ਮਾਲ ਡਏ ਜੰਮੂ ਘੱਲਣ ਆ ਜ਼ਿਆਦਾ ਆ, ਜ਼ਿਆਦਾ ਜ਼ੋਰ ਉਧਰ ਆ ਥੋੜਾ ਜਿਹਾ, ਤੇ ਉਹ ਫਿਰ ਇੱਥੇ ਮਾਲ ਇਕੱਠਾ ਘੱਟ ਹੁੰਦਾ।
ਜ਼ਿਆਦਾ ਤੇ ਹੁਣ ਜੰਮੂ ਵੱਲ ਹੀ ਧਿਆਨ ਦਿੱਤਾ ਜੇ। ਠੀਕ ਹੈ,
ਦੂਜੀ ਗੱਲ ਇਹ ਵੀ ਉਧਰ ਸਾਡੀ ਪੇਮੈਂਟ ਅੜ ਜਾਂਦੀ ਹੈ, ਮਤਲਬ ਅੜ ਇਦਾਂ ਜਾਂਦੀ ਵੀ ਥੋੜੇ ਦਿਨ ਪੈ ਜਾਂਦੇ ਵਿੱਚ, ਤੇ ਆਪਣੀ ਆਦਤ ਹੈ ਤੁਹਾਨੂੰ ਪਤਾ ਬਾਹਰੋਂ ਮਾਲ ਨਗਦ ਲੈਣ ਦੀ, ਇਸ ਕਰਕੇ ਥੋੜਾ ਜਿਹਾ ਵੀਡੀਓ ਨਹੀਂ ਬਣ ਪਾਈ।
ਠੀਕ ਹੈ, ਉਹੀ ਥੋੜਾ ਗੈਪ। ਹਾਂਜੀ ਹਾਂਜੀ ਹਾਂਜੀ, ਠੀਕ ਠੀਕ ਹੈ,
ਤੇ ਉਹਦਾ ਫੋਨ ਬੜੇ ਸੱਜਣਾ ਦੇ ਆਉਂਦੇ ਆ ਤੇ ਵੀਡੀਓ ਨਹੀਂ ਬਣਾਉਣ ਡਿਆ, ਵੀਡੀਓ ਨਹੀਂ ਬਣਾਉਣ ਡਿਆ।
ਠੀਕ ਹੈ, ਠੀਕ ਠੀਕ ਹੈ,
ਇੱਕ ਦਿਨ ਵੀਰ ਕੱਲ ਇਟਲੀਓਂ ਕਰਨ ਡਿਆ ਸੀ ਇੱਕ ਵੀਰ ਫੋਨ, ਉਹਨੂੰ ਗਾਈਆਂ ਭੇਜੀਆਂ ਪਿਛਲੇ ਸਾਲ।
ਠੀਕ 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 ਹੈ।
ਤੇ ਇਹ ਹੁੰਦਾ ਵਾ ਵੀ ਯਾਰ ਉਹ ਪਿਆਰ ਆ ਦੁਨੀਆ ਦਾ।
ਹਾਂਜੀ ਹਾਂਜੀ
ਦੂਜੀ ਗੱਲ ਇਹ ਆ ਵੀ ਚਲੋ ਹੁਣ ਮਤਲਬ ਰੂਟੀਨ 'ਚ ਪਾਵਾਂਗੇ ਵੀਡੀਓ ਫੇਰ ਅੱਗੇ ਨੂੰ।
ਹਾਂਜੀ ਹਾਂਜੀ।
ਹਾਂਜੀ,
ਇੱਕ ਮੇਨ ਗੱਲ ਇਹ ਹੁੰਦੀ ਕਿ ਆਪਣੇ ਕੋਲ ਚਲੋ ਗਾਵਾਂ ਵੀ ਚੰਗੇ ਦੁੱਧ ਵਾਲੀਆਂ ਹੁੰਦੀਆਂ ਹੁੰਦੀਆਂ ਸੂਈਆਂ ਵਾ ਥੋੜੇ
ਸਾਡੇ ਕੋਲ ਗਾਈਆਂ ਵੀਰ ਜੀ ਸੂਈਆਂ ਹੁੰਦੀਆਂ ਤਕਰੀਬਨ, ਕੋਈ ਗਾਂ ਵਾ ਜਿਹੜੀ ਕਿਤੇ ਗੱਭਣ, ਅਸੀਂ ਉਹ ਡੰਗਰ ਲੈਨੇ ਆ ਗੱਭਣ, ਅਸੀਂ ਉਦੋਂ ਡੰਗਰ ਲੈਨੇ ਆ ਵਾ ਜਦੋਂ ਮਤਲਬ ਗਾਹਕ ਦੀ ਡਿਮਾਂਡ ਹੁੰਦੀ ਆ, ਉਹ ਬਾਹਰਲੇ ਗਾਹਕ ਦੀ ਡਿਮਾਂਡ ਹੁੰਦੀ ਆ।
ਕਿਤੇ ਗੱਭਣ ਹੁੰਦੀ ਹੈ। ਹਾਂਜੀ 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 ਹਾਂਜੀ
ਹੁਣ ਜਿਹੜੇ ਮਹਾਰਾਸ਼ਟਰ ਵਾਲੇ ਵੀਰ ਨੇ ਉਹ ਸਾਡੇ ਕੋਲ ਆਉਂਦੇ, ਉਹਨਾਂ ਨੇ ਲੈਣਾ ਸਿਰਫ ਮਾਲ ਗੱਭਣ ਹੀ, ਜਿਹੜੀ ਪੰਦਰਾਂ ਦਿਨ ਮਹੀਨਾ ਕੱਚੀ, ਦੋ ਮਹੀਨੇ ਕੱਚੀ ਵੀ ਉਹ ਲੈ ਲੈਂਦੇ ਸਾਡੇ ਕੋਲ।
ਹਾਂਜੀ ਹਾਂਜੀ, ਠੀਕ ਹੈ।
ਹਾਂਜੀ,
ਬਾਕੀ ਜ਼ਿਆਦਾਤਰ ਆਪਾਂ ਤੁਹਾਡੇ ਕੋਲ ਸੂਈ ਗਾਂ ਪਾਈ ਦੀ ਆ, ਤਾਂਹੀਓ ਕਰਕੇ ਵੀ ਤਾਂਹੀਓ ਕਰਕੇ ਵੀ ਫੋਨ ਥੋੜੇ ਜਿਹੇ ਵੱਧ ਆਉਂਦੇ, ਕਈ ਵਾਰੀ ਸਾਨੂੰ ਵੀ ਆਉਂਦੇ ਵੀ ਜੱਜ ਭਾਜੀ ਦੀ ਵੀਡੀਓ ਕਿੱਧਰ ਪਾਉਣੀ ਆ।
ਜਿਹੜੀ ਇੱਥੇ ਲੋਕਲ ਵੇਚਣੀ ਉਹ ਸੂਈ ਵੇਚਣੀ ਆ ਵੀਰ ਜੀ। ਹਾਂਜੀ ਹਾਂਜੀ,
ਚਲੋ
ਵੀਡੀਓ ਕੋਈ ਨਹੀਂ ਹੁਣ ਪਾਵਾਂਗੇ, ਰੈਗੂਲਰ ਹੀ ਪਾਵਾਂਗੇ ਹਰਪ੍ਰੀਤ ਜੀ।
ਠੀਕ ਠੀਕ, ਚਲੋ ਨਾਮ ਦੱਸ ਦੇ ਕਰੀ।
ਹਾਂਜੀ, ਨਾਮ ਵੀਰ ਜੀ ਗੁਰਪਿੰਦਰ ਸਿੰਘ ਜੱਜ, ਪਿੰਡ ਜਸਰਾਉਰ, ਤਹਿਸੀਲ ਅਜਨਾਲਾ, ਡਿਸਟ੍ਰਿਕਟ ਅੰਮ੍ਰਿਤਸਰ।
ਹਾਂਜੀ,
ਫੋਨ ਨੰਬਰ ਹੈਗਾ ਬਾਹਠ ਅੱਠ ਚੁਤਾਲੀ ਤਿਰਾਸੀ ਦੋ ਤਰਿਆਨਵੇਂ, ਅਠਾਨਵੇਂ ਅੱਠ ਸਤਾਸੀ ਤੇ ਤਿਰਾਸੀ ਦੋ ਤਰਿਆਨਵੇਂ। WhatsApp ਦੋਨਾਂ ਨੰਬਰਾਂ ਤੇ ਚੱਲਦੇ।
ਠੀਕ ਹੈ ਜੀ। ਚਲੋ ਸ਼ੁਰੂਆਤ ਫਿਰ ਆਪਾਂ ਜਿਹੜੀ ਆ ਕਾਫੀ ਚੰਗੇ ਕੱਦ ਕਾਠ ਵਾਲੀ ਤੇ ਕਾਫੀ ਖੂਬਸੂਰਤ ਵੈੜ ਆ ਜਿਹੜੀ, ਇੱਥੋਂ ਹੀ ਆਪਾਂ ਕਰਨੀ ਹੈ। ਦੱਸੀਏ ਵੀਰ ਜੀ ਕਿੰਨਵਾਂ ਸੂਆ ਜਿਹਦਾ?
ਹਰਪ੍ਰੀਤ ਜੀ, ਸੂਆ ਆਪਾਂ ਇਹਨੂੰ ਦੂਜਾ ਨਹੀਂ ਕਹਿਣਾ ਜੀ, ਇਹ ਤੀਜਾ ਸੂਆ ਸੂਈ ਹੈ ਜੀ।
ਅੱਛਾ ਅੱਛਾ, ਤੀਸਰਾ ਸੂਆ ਹੈ।
ਇਹ ਪਿਛਲੀ ਵੀਡੀਓ 'ਚ ਆਪਾਂ ਪਾਈ, ਆਪਾਂ ਹੀ ਵੇਚੀ ਆ ਪਿਛਲੇ ਸਾਲ, ਇਹਨੂੰ ਹਾਰ ਪਾਇਆ ਇਹ ਨੋਟਾਂ ਦਾ, ਬੜੀ ਵੱਛੀ ਰਾਜੀ ਉਦੋਂ ਮੈਂ ਡੱਬ ਵਾਲੀਆਂ ਪਿਛਲੀ ਵਾਰ ਲਿਆਂਦੀ।
ਅੱਛਾ ਅੱਛਾ, ਠੀਕ ਹੈ।
ਇਹ ਆਪਾਂ ਸ਼ਰਤ ਲੱਗ ਗਈ ਇੱਥੇ ਬੰਦੇ ਨਾਲ, ਅਸੀਂ ਪੰਜੀ ਕਿਲੋ ਦੁੱਧ ਚਵਾ ਕੇ ਦਿੱਤਾ ਸੀ ਇਹਦਾ।
ਅੱਛਾ
ਠੀਕ ਹੈ ਜੀ, ਹੁਣ ਵੀ ਇਹਦੇ ਕੋਲ ਪੰਦਰਾਂ ਤੋਂ ਸੋਲਾਂ ਕਿਲੋ ਬੋਲਾ ਰੈਡੀ ਹੋਊਗਾ।
ਅੱਛਾ, ਪੰਦਰਾਂ ਸੋਲਾਂ ਲੀਟਰ ਬੋਲਾ ਰੈਡੀ ਹੈ
ਹਾਂਜੀ, ਰੈਡੀ ਹੋਊਗਾ। ਥੋੜੀ ਜਿਹੀ ਵੱਛੀ ਲੱਸੀ ਹੋ ਗਈ, ਪਰ ਆਪਾਂ ਉਹਨਾਂ ਭਾਅ ਨਾਲ ਵੀ ਮਤਲਬ ਲਿੱਸੀ ਲਿੱਸਾ ਭਾਅ ਕਰਕੇ ਲਈ ਹੈ ਉਹਦੇ ਕੋਲ ਬੰਦੇ ਕੋਲ ਵਾਪਸ।
ਉਹਨਾਂ। ਠੀਕ ਹੈ, ਠੀਕ ਹੈ।
ਦੋ ਲਈਆਂ, ਇੱਕ ਵੱਛੀ ਕੱਲ ਵੇਚੀ ਇੱਕ ਲੱਖ ਤਿੰਨ ਹਜ਼ਾਰ ਦੀ।
ਬਾਕੀ ਚਲੋ ਆਪ ਤੇ ਵੈੜ ਜਿਹੜੀ ਹੈਗੀ ਹੈਗੀ ਆ, ਤੇ ਮਗਰ ਜਿਹੜੀ ਵੈੜ ਆ।
ਹਾਂਜੀ, ਵੱਛੀ ਉਹ ਵੀ ਬਹੁਤ ਜ਼ਿਆਦੀ ਬਾਕਮਾਲ ਹੀ ਦਿੱਤੀ ਇਹਨੇ।
ਠੀਕ ਹੈ ਜੀ।
ਹਾਂਜੀ,
ਆਹ ਜਿਹੜੀ ਵੱਛੀ ਹੈ ਇਹਦੀ, ਆਹ ਦੇਖ ਸਕਦੇ ਜੇ, ਟੀਕਾ ਜਿਹੜਾ ਚੰਗਾ ਭਰਾਇਆ ਗਿਆ ਵਾ।
ਆ ਵੇਖੋ ਨਾੜੂ ਬੜਾ ਲਮਕਣ ਡਿਆ ਜੇ ਨਾਲ ਹੀ।
ਨਾੜੂ ਵੀ ਹਜੇ
ਬਾਕੀ ਕੋਈ ਬੋਲਾ ਬਣਾ ਕੇ ਖੜੇ ਸਾਡੇ ਕੋਲ, ਕੋਈ ਚੱਕਰ ਨਹੀਂ।
ਸੁੱਕਾ ਆ ਜਿਹੜਾ ਨਾੜੂ ਬਿਲਕੁਲ ਨਾਲ ਹੀ ਲੱਗਾ ਵਾ।
ਹਾਂਜੀ,
ਤੇ ਆਹ ਦੇਖ ਸਕਦੇ ਜੇ, ਬੜੀ ਖੂਬਸੂਰਤ ਵੱਛੀ ਆ ਜਿਹੜੀ ਵੇਖਣ 'ਚ ਕਾਫੀ।
ਕੱਢੀ ਬਾਹਰ ਇਹਨੂੰ ਕੱਢੀ।
ਆਹ ਦੇਖ ਸਕਦੇ ਗੁਲਾਬੀ ਨੱਕ ਹੈ ਇਹਦਾ ਤੇ ਗੁਲਾਬੀ ਰੰਗ ਦੇ ਕੰਨ ਨੇ। ਸੋਹਣੀ ਆ ਵੱਛੀ ਵੀ, ਜਿਹੜਾ ਕੋਈ ਵੀਰ ਸਾਂਭਣ ਵਾਲਾ ਕੋਈ ਲੈ ਜਾਊਗਾ ਤੇ ਇਹ ਵੀ ਵੈੜ ਚੰਗੀ ਤਿਆਰ ਹੋਣੀ ਆ। ਤੇ ਆਪ ਵੀ ਦੇਖ ਸਕਦੇ ਜੇ, ਬੜੀ ਖੂਬਸੂਰਤ ਆ ਵੈੜ, ਆਹ ਦੇਖ ਸਕਦੇ।
ਹੁਣ ਹਰਪ੍ਰੀਤ ਜੀ ਨੇ ਸਟਾਰਟਿੰਗ ਪੰਦਰਾਂ ਸੋਲਾਂ ਕਿਲੋ ਤੋਂ ਵੱਛੀ ਨੇ ਕੀਤੀ ਆ, ਪੰਜੀ ਛੱਬੀ ਕਿਲੋ ਵੱਛੀ ਦੁੱਧ ਦਊਗੀ ਰਮਾਨ ਨਾਲ।
ਠੀਕ ਹੈ। ਪੰਜੀ ਛੱਬੀ ਲੀਟਰ ਦੇ ਕਰੀਬ ਜਿਹੜਾ ਦੁੱਧ ਕਿੰਦੇ ਚ ਆ ਜਾਊਗੀ।
ਹਾਂਜੀ,
ਬਾਕੀ ਬੜੀ ਖੂਬਸੂਰਤ ਆ ਵੈੜ ਜਿਹੜੀ, ਤੇ ਚੰਗੇ ਕੱਦ ਕਾਠ ਦੀ ਆ। ਬੱਚੇ ਦਾ ਥੋੜਾ ਜਿਹਾ ਵੱਧ ਕਰਦੀ ਆ।
ਇੱਕ ਬੱਚੇ ਦਾ ਵੀ ਕਰਦੀ, ਉਹਨੇ ਰੱਖੀਆਂ ਖੁੱਲੀਆਂ, ਥੋੜਾ ਰੱਸੇ ਦਾ ਵੀ ਕਰਦੀ ਆ।
ਠੀਕ ਹੈ, ਠੀਕ ਹੈ ਜੀ।
ਹਾਂਜੀ, ਆਹ ਅਸੀਂ ਹੁਣ ਪਾਇਆ ਵਾ ਧਲਿਆਰਾ ਇਹਨੂੰ।
ਤੇ ਕੀ ਰੱਖੀਏ ਫਿਰ ਇਹਦਾ ਮੁੱਲ ਆਪਾਂ?
ਮੁੱਲ ਹਰਪ੍ਰੀਤ ਦੀ ਵੀਡੀਓ ਬੜੇ ਦਿਨਾਂ ਬਾਅਦ ਪਾਉਣ ਲੱਗੇ ਆ। ਮੁੱਲ ਤੇ ਵੱਛੀ ਦਾ ਕਰਾਂਗੇ ਸੱਠ ਪੈਂਹਠ ਜਿੰਨਾ ਮਰਜ਼ੀ ਕਰੀ ਜੀ, ਵੱਛੀ ਪਚਵੰਜਾ ਹਜ਼ਾਰ ਦੀ ਬਸ ਦੇ ਦੇਣੀ।
ਅੱਛਾ, ਪਚਵੰਜਾ ਹਜ਼ਾਰ ਦੀ।
ਹਾਂ ਨਾ। ਹਾਂਜੀ, ਪਰ ਇਹ ਇਹ ਵੇਖ ਲਓ ਤੁਸੀਂ ਵੀਡੀਓ ਰੋਜ਼ ਪਾਉਂਦੇ ਜੀ, ਇਮਾਨਦਾਰੀ ਦੀ ਗੱਲ ਆ ਵੀ ਇੰਨਾ ਮੁੱਲ ਭਲਾ ਇਹੋ ਜਿਹੀ ਗਾਂ ਦਾ ਕੋਈ ਕਰਦਾ ਵਾ?
ਚਲੋ ਮੌਕੇ ਤੇ ਕਰ ਦੋਗੇ ਮਾਨਤਾ ਨਾਲ। ਹਾਂਜੀ। ਬਾਕੀ ਚਲੋ
ਆਪੇ ਦੱਸਦੇ ਵੀ ਪੰਜੀ ਕਿਲੋ ਵਾਲੀ ਬਰੀਡ ਵਾਲੀ ਵੱਛੀ, ਫਿਰ ਇਹ ਨਹੀਂ ਵੀ ਮਤਲਬ ਦੋਵੇਂ ਚੀਜ਼ਾਂ ਹੈਗੀਆਂ, ਬਰੀਡ ਵੀ ਹੈਗੀ ਆ, ਮਗਰ ਵੀ ਵੱਛੀ ਬਰੀਡ ਦੀ ਆ, ਦੁੱਧ ਵੀ ਪੰਜੀ ਛੱਬੀ ਕਿਲੋ ਵੱਛੀ ਨੇ ਦੇਣਾ, ਵੀਹਾਂ ਤੋਂ ਪਲੱਸ ਦੀ ਤੇ ਅਸੀਂ ਗਰੰਟੀ ਦੇਵਾਂਗੇ ਨਾ।
ਸੂਈ, ਬਾਕੀ ਮੇਨ ਗੱਲ ਇਹ ਕਿ ਸੂਈ ਸਵਾਈ ਆ, ਚਵਾਈ ਕਰਕੇ ਖੜੇ ਜਿੱਤਰ ਮਰਜ਼ੀ।
ਸੂਈ ਦਵਾਈ ਆ। ਦੂਜੀ ਗੱਲ ਇਹ ਵੀ ਹੁਣ ਤੁਹਾਨੂੰ ਪਤਾ ਵੀ ਲੋਕੀ ਪੰਦਰਾਂ ਪੰਦਰਾਂ ਕਿਲੋ ਵਾਲੀਆਂ ਦੇ ਮੁੱਲ ਕਰਦੇ ਆ, ਪਰ ਆਪਾਂ ਨੂੰ ਕਾਰਨ ਇਹੋ ਹੀ ਆ ਵੀ ਭਾਅ ਨਾਲ ਲਈ ਆ, ਬੰਦੇ ਕੋਲ ਤੇ ਦੇਣੀ ਵੀ ਭਾਅ ਨਾਲ।
ਹਾਂਜੀ ਹਾਂਜੀ। ਠੀਕ ਹੈ, ਠੀਕ ਹੈ ਜੀ।
ਹਾਂਜੀ,
ਤੇ ਹੁਣ ਆ ਗਈ ਆਪਣੇ ਕੋਲ ਦੂਸਰੇ ਨੰਬਰ ਤੇ। ਇਹਦਾ ਵੀ ਕਾਫੀ ਕੰਪੈਕਟ ਜਿਹਾ ਹਵਾਨਾ ਵਾ, ਆਹ ਦੇਖ ਸਕਦੇ ਜੀ। ਤੇ ਥਣ ਇਹਦੇ ਵੀ ਤੁਹਾਨੂੰ ਲਾਗੇ ਤੋਂ ਦਿਖਾ ਦੇ।
ਥਣ ਤੇ ਬਹੁਤ ਵਧੀਆ ਲੱਗਾ ਵੀਰ ਜੀ, ਮੱਝਾਂ ਵਾਲਾ ਲੱਗਾ ਥਣ।
ਆਹ ਦੇਖ ਸਕਦੇ, ਕਾਫੀ ਕਮਾਲ ਦਾ ਥਣ, ਇੱਕੋ ਜਿਹੇ ਗੈਪ ਤੇ ਇੱਕੋ ਜਿਹੇ ਸਾਈਜ਼ ਦੇ ਚਾਰੇ ਥਣ ਆ। ਇਹਨੂੰ ਵੀਰ ਜੀ ਕਿੰਨਾ ਚਿਰ ਹੋ ਗਿਆ ਸੂਈ ਨੂੰ?
ਇਹਨੂੰ ਪੰਦਰਾਂ ਤੋਂ ਵੀਹ ਦਿਨ ਹੋ ਗਏ ਹੋਣਗੇ ਰੁਪਏ ਜੀ।
ਤੇ ਇਹਦੇ ਮਗਰ ਬੱਚਾ ਕੀ ਜੀ?
ਇਹਦੇ ਮਗਰ ਵੱਛੀ ਹੈ ਜੀ।
ਅੱਛਾ, ਇਹਦੇ ਮਗਰ ਹੀ ਵੱਛੀ ਆ।
ਹਾਂਜੀ,
ਠੀਕ ਹੈ। ਤੇ ਇਹਨੂੰ ਇਹਦੇ ਕੋਲ ਦੁੱਧ ਕਿੰਨਾ ਤਿਆਰ ਜੀ?
ਇਹਦੇ ਕੋਲ ਆਇਆ ਵਕਤ ਦੁੱਧ ਦੇ ਰੁਪਏ ਜੀ। ਇਹ ਮੈਂ ਨਾ ਦੋ ਗਾਈਆਂ ਲਈਆਂ ਸੀ, ਥੋੜੀਆਂ ਦੂਰੋਂ ਆਈਆਂ ਸੀ ਗਾਈਆਂ।
ਹਾਂਜੀ।
ਇਹ ਦੋ ਟਾਈਮ ਆਪਾਂ ਚਵਾਈ ਬੰਦੇ ਕੋਲ ਤੋਂ, ਦੁੱਧ ਇਹਨੇ ਕੱਢਿਆ ਸੀ ਵੀਹ ਕਿਲੋ ਕੰਡੇ ਵਾਲਾ।
ਅੱਛਾ ਅੱਛਾ, ਠੀਕ ਹੈ,
ਠੀਕ ਹੈ ਜੀ। ਹੁਣ ਇਹਦੇ ਕੋਲ ਦੁੱਧ ਥੋੜਾ ਘਟਾ ਗਈ ਆ, ਕੱਲ ਆਪਣੇ ਕੋਲ ਆਈ ਆ ਜਾਂ ਸਬਰ ਸਬਰ ਕਰਕੇ। ਹੁਣ ਆਇਆ ਵਕਤ ਜਿਹੜਾ ਇਹਦੇ ਕੋਲ ਸਤਾਰਾਂ ਕਿਲੋ ਦੁੱਧ ਹਾਜ਼ਰ ਹੋਊਗਾ।
ਠੀਕ ਹੈ। ਅੱਛਾ, ਸਤਾਰਾਂ ਲੀਟਰ ਘਰੋਂ ਚਵਾ ਦੋਗੇ?
ਦੋ ਟਾਈਮ, ਤਿੰਨ ਟਾਈਮ, ਚਾਰ ਟਾਈਮ ਵੀ ਬੰਦਾ ਕੋਈ ਚੋਲੇ ਜਿਹਨੂੰ ਝਿੱਗ ਮਾਰ ਕੇ ਠੰਡਾ ਕਰਕੇ, ਉਹਦਾ ਦਿਖਾਵਾ ਪੰਜੀ ਕਿਲੋ ਦਾ ਹੋਊਗਾ।
ਅੱਛਾ,
ਜਿਹੜੇ ਮਤਲਬ ਦਿਖਾਵਾ ਹੁੰਦਾ ਵਾ ਸਾਡੇ ਵਪਾਰੀਆਂ ਵਾਲਾ, ਉਹ ਪੰਜੀ ਕਿਲੋ ਦਾ ਹੋਊਗਾ, ਪਰ ਜਿਹੜਾ ਲੀਟਰ ਵਾਲਾ ਜਾਂ ਕੰਡੇ ਵਾਲਾ ਉਹ ਸਤਾਰਾਂ ਕਿਲੋ।
ਠੀਕ ਹੈ। ਸਤਾਰਾਂ ਕਿੱਲੋ ਦੁੱਧ ਜਿਹੜਾ ਚਵਾ ਦੋਗੇ।
ਹਾਂਜੀ ਹਾਂਜੀ, ਹਾਜ਼ਰ ਹੋਊਗਾ
ਤੇ ਵਾਜੂਗੀ ਦੁੱਧ ਹੋਰ?
ਦੁੱਧ ਹਰ ਰੁਪਏ ਜੀ। ਮੈਂ ਆਪਣੇ ਹੱਥੀਂ ਚੋਇਆ ਵੀਹ ਕਿਲੋ, ਇਹਨੇ ਪੰਜੀ ਕਿਲੋ ਦੁੱਧ ਵੱਛੀ ਨੇ ਰਮਾਨ ਨਾਲ ਕਰੀ ਜਾਣਾ, ਸਟਾਲੇ ਸਟੂਲੇ ਤੁਰ ਪਏ, ਹੁਣ ਦੁੱਧ ਦੇਣਾ ਹੀ ਦੇਣਾ ਇਹਨਾਂ।
ਅੱਛਾ, ਲਿਆ ਫਿਰ ਖੋਲੋ ਹਾਂ, ਤੋਰੀਏ। ਸੂਆ ਕਿੰਨਵਾਂ ਇਹਦਾ?
ਸੂਆ ਦੂਜਾ ਸੂਈ ਹੈ ਜੀ,
ਦੂਸਰਾ ਸੂਆ। ਤੇ ਇਹਦੇ ਮਗਰ ਵੀ ਜਿਹੜੀ ਵੱਛੀ ਆ। ਬਾਕੀ ਇਹ ਚਿੱਟੀ ਗਾਂ ਦੇ ਵੀ ਥਣ ਤੁਹਾਨੂੰ ਦਿਖਾ ਦਈਏ, ਇਹਦੇ ਥਣ ਦਿਖਾਏ ਨਹੀਂ। ਕੱਦ ਕਾਠ ਜਿਹੜਾ ਇਹਦਾ ਵੀ ਚੰਗਾ ਉੱਚਾ ਵਾ।
ਉਹ ਵੱਛੀ ਹੈ ਜਿੱਤੇ ਗਈ ਹੈ।
ਉਹ ਡੱਬੀ ਵੱਛੀ ਜਿਹੜੀ ਇਹਦੀ ਵੱਛੀ ਇਹਦੇ ਮਗਰ ਵੀ ਸੋਹਣੀ ਆ। ਅੱਜ ਵੱਛੀਆਂ ਹੀ ਆ ਸਾਰੀਆਂ ਹੀ। ਹਾਂ, ਬੜਾ ਛੋਟਾ ਜਿਹਾ ਫੇਸ ਆ ਤੇ ਕੰਪੈਕਟ ਜਿਹੇ ਹਵਾਨੇ ਦੀ ਆ ਜਿਹੜੀ।
ਇਹਦੀ ਫੇਸ ਦਿਖਾਓ, ਬਹੁਤ ਛੋਟਾ ਵੱਛੀ ਦਾ ਲੱਗਾ, ਬਰੀਡ ਜਾਤ ਬਹੁਤ ਆ।
ਤੇ ਥਣ ਥੁਣ ਵੀਰ ਜੀ ਓਕੇ ਸਾਰੀਆਂ ਦੇ?
ਬਿਲਕੁਲ ਓਕੇ ਹੋਊਗਾ, ਜਿਸ ਤਰ੍ਹਾਂ ਮਰਜ਼ੀ ਕੋਈ ਤਸੱਲੀ ਕਰਕੇ ਦੋ ਟਾਈਮ ਚੋ ਕੇ ਖੜੇ, ਜਿਹਨੇ ਚੋਣੀ ਨਹੀਂ ਉਹਨੂੰ ਗਾਰੰਟੀ ਦੇ ਦਾਂਗੇ।
ਠੀਕ ਹੈ ਜੀ।
ਹਾਂਜੀ, ਇਹਦਾ ਮੁੱਲ ਹਰ ਰੁਪਏ ਜੀ ਪਝੱਤਰ ਹਜ਼ਾਰ ਆ, ਪੈਂਹਠ ਹਜ਼ਾਰ ਦੀ ਵੱਛੀ ਦੇ ਦੇਣੀ।
ਤੇ ਇਹਦਾ ਮੁੱਲ ਪੈਂਹਠ ਹਜ਼ਾਰ ਦੀ।
ਹਾਂਜੀ, ਕਰ ਦਾਂਗੇ ਹੋਰ ਮਾਨਤਾਨ ਕੋਈ ਗੱਲ ਨਹੀਂ।
ਚਲੋ ਮੌਕੇ ਤੇ ਕਰ ਦੋਗੇ ਮਾਨਤਾ ਨਾਲ। ਠੀਕ ਹੈ। ਆ ਵੀ ਤਾਜੀ ਸੂਈ ਬਿਲਕੁਲ ਹੁਣੇ ਹਨਾ।
ਇਹ ਜੇ ਹੁਣੇ ਸੂਈ ਹੈ ਜੀ।
ਤੇ ਇਹਦੇ ਮਗਰ ਵੀ ਵੱਛੀ ਆ ਗਈ।
ਹਾਂ, ਦੇਖ ਸਕਦੇ ਇਹਦੇ ਮਗਰ ਵੀ ਜਿਹੜੀ ਵੱਛੀ ਆ ਗਈ ਆ, ਅਜੇ ਹੁਣੇ ਹੀ ਸੂਈ ਅਜੇ। ਤੇ ਦੱਸੀਏ ਵੀਰ ਜੀ ਇਹਦੇ ਬਾਰੇ।
ਹਰਪ੍ਰੀਤ ਜੀ, ਇਹ ਦੂਜਣ ਸੂਈ ਆ ਜੀ।
ਅੱਛਾ, ਠੀਕ ਆ।
ਹਾਂਜੀ, ਦੂਜਾ ਸੂਆ ਸੂਈ ਆ। ਘਰਦਿਆਂ ਦੇ ਮਤਲਬ ਪਿਛਲੇ ਘਰੋਂ ਆਪਾਂ ਉਹਨਾਂ ਕਿਹਾ ਵਾ ਵੀ ਪੰਦਰਾਂ ਕਿਲੋ ਦੁੱਧ ਦਿੰਦੀ ਆ, ਪਰ ਆਪਾਂ ਪੰਦਰਾਂ ਕਿਲੋ ਕਹਿੰਦੇ ਪਹਿਲੇ ਸੂਏ ਨੇ ਦਿੱਤਾ, ਪਰ ਆਪਾਂ ਕਹਾਂਗੇ ਵੀ ਚਲੋ ਬਾਰਾਂ ਤੇਰਾਂ ਕਿਲੋ ਦੇਈ ਜਾਊਗੀ।
ਕਿੰਨਾ? ਅੱਛਾ, ਬਾਰਾਂ ਤੇਰਾਂ ਦੇ ਲਾਗੇ ਚਵਾਈ ਜਾਓਗੇ।
ਹਾਂਜੀ ਹਾਂਜੀ, ਚਵਾਈ ਜਾਊਗੀ।
ਲਿਆ ਖੋਲੋ ਫਿਰ, ਤੋਰ ਦਈਏ ਇਹਨਾਂ ਨੂੰ। ਥਣ ਇਹਦੇ ਵੀ ਦੇਖ ਸਕਦੇ ਜੇ ਲਾਗੇ ਤੋਂ।
ਖੋਲੀ ਹੋਈ ਖੋਲ।
ਬਾਕੀ ਜੇਰ ਜਿਹੜੀ ਹਜੇ ਇਹਦੀ ਪੈਣ ਵਾਲੀ ਹੈ, ਥੋੜਾ ਕੁ ਚਿਰ ਹੀ ਹੋਇਆ ਸੂਈ ਨੂੰ।
ਇਹ ਨਾ ਹੁਣ ਚੋ ਕੇ ਥੋੜਾ ਬੋਲਾ ਬੋਲਾ ਇਹਨੂੰ ਪਿਆ ਜਿਹਦਾ ਹੀ ਕੋਈ ਬੱਚੇ ਨੂੰ ਚੰਗਾ ਚੁਗੂ ਦਿੱਤਾ।
ਕੁਛ ਚੋ ਕੇ ਕਹਿੰਦੇ ਕਿ ਕੁਛ ਪਿਆ ਤਾ ਵਾ ਇਹਨੂੰ। ਬਾਰਾਂ ਤੇਰਾਂ ਦੇ ਲਾਗੇ ਬੰਨੇ ਜਿਹੜਾ ਕਹਿੰਦੇ ਕਿ ਚਵਾਈ ਜਾਊਗੀ। ਬਾਕੀ ਹੈਗੀ ਇਹਦੇ ਮਗਰ ਵੀ ਵੱਛੀ ਆ ਜਿਹੜੀ,
ਆਹ ਹਰਪ੍ਰੀਤ ਜੀ, ਮਾਸ ਜਿਹਾ ਵਾ ਮਗਰਲੇ ਥਾਂ ਦੇ ਇਹਦੇ ਨਾਲ, ਕੋਈ ਧਾਰ ਧੂਰ ਨਹੀਂ ਆਉਂਦੀ। ਉਹ ਵੇਖੋ ਲਮਕਣ ਡਿਆ ਪਰਲੇ ਬੰਨੇ, ਉਹ ਉਦਾਂ ਹੀ ਮਾੜਾ ਜਿਹਾ ਲਮਕਦਾ ਵਾ।
ਥੋੜਾ ਜਿਹਾ ਡਰਦੀ ਆ। ਠੀਕ ਹੈ ਜੀ।
ਹਾਂਜੀ,
ਤੇ ਇਹਦਾ ਕੀ ਮੁੱਲ ਜੇ ਫਿਰ?
ਮੁੱਲ ਹਰਪ੍ਰੀਤ ਜੀ ਇਹਦਾ ਪੈਂਤੀ ਹਜ਼ਾਰ ਹੈ, ਬੱਤੀ ਦੀ ਵੱਛੀ ਦੇ ਦਾਂਗੇ।
ਬੱਤੀ ਹਜ਼ਾਰ ਦੀ ਦੇ ਦੋਗੇ। ਬਾਕੀ ਕਰ ਦੋਗੇ ਮਾਨਤਾਨ ਮੌਕੇ ਤੇ?
ਕਰਦਾ ਕਰਦਾ ਕੋਈ ਫੋਨ ਲਾਵੇ ਵੀਰ ਭਰਾ।
ਠੀਕ ਹੈ ਜੀ।
ਹਾਂਜੀ
ਤੇ ਆ ਗੱਬਣ ਜੇ,
ਹਾਂਜੀ ਹਾਂਜੀ, ਇਹ ਗੱਭਣ ਹੈ।
ਇਹ ਕਿੰਨੇ ਕੁ ਦੁੱਧ ਵਾਲੀ ਜੇ?
ਦੋ ਹਜ਼ਾਰ ਰੁਪਏ ਜੀ ਇਹਨੇ ਪੰਦਰਾਂ ਸੋਲਾਂ ਕਿਲੋ ਪਿਛਲੇ ਸੂਏ ਦਿੱਤਾ ਵਾ, ਐਤਕੀ ਤੀਜਾ ਸੂਆ ਹੁਣ ਮਤਲਬ ਸੂਣਾ ਇਹਨੇ।
ਅੱਛਾ, ਠੀਕ ਆ।
ਹਾਂਜੀ, ਦੁੱਧ ਦੇ ਜੂਗੀ ਇਹਨਾਂ ਸਤਾਰਾਂ ਅਠਾਰਾਂ ਕਿਲੋ ਦੁੱਧ ਚਵਾ ਜੂਗੀ ਰਮਾਨ ਨਾਲ।
ਲਿਆ ਤੋਰ ਦਈਏ ਫਿਰ ਇਹਨਾਂ। ਥਣ ਥੁਣ ਇਹਦਾ ਵੀ ਚੰਗਾ ਲੱਗਾ ਵਾ ਜਿਹੜਾ।
ਥਾਂ ਥੂੰ ਚੰਗਾ ਲੱਗਾ ਵਾ, ਮਤਲਬ ਬਹਾਨੇ ਬਹੂਨਾ ਚੰਗਾ ਲੱਗਾ, ਇਹਨੇ ਦੁੱਧ ਇੰਨਾ ਕਰ ਜਾਣਾ ਰਮਾਨ ਨਾਲ।
ਤੇ
ਗਾਂ ਤੁਹਾਨੂੰ ਪਤਾ ਨਾਲੇ ਸਟਾਲੇ ਆਉਣ ਡਿਆ, ਦੁੱਧ ਇਹਨਾਂ ਦੇਣਾ ਇਹਨੇ।
ਟਾਈਮ ਕਿੰਨਾ ਕੁ ਲੈ ਜਾਊ?
ਟਾਈਮ ਅਜੇ ਲੈ ਜੂਗੀ ਜੀ, ਦਸ ਕੁ ਦਿਨ ਲੈ ਜੂਗੀ।
ਠੀਕ ਹੈ ਜੀ।
ਬਾਕੀ ਆਪਾਂ ਕੋਈ ਤਰੀਕ ਨੋਟ ਨਹੀਂ ਕੀਤੀ ਹੁੰਦੀ, ਅੰਦਾਜ਼ਾ ਹੀ ਹੁੰਦਾ ਉਹਦਾ।
ਅੰਦਾਜ਼ਾ ਹੀ ਹੁੰਦਾ ਵਾ ਜਿਹੜਾ, ਕੋਈ ਹਫਤਾ ਦਸ ਦਿਨ ਜਿਹੜਾ ਇਹ ਲੈ ਜਾਊਗੀ। ਤੇ ਇਹਦਾ ਕੀ ਰੱਖਣਾ ਫਿਰ ਮੁੱਲ ਆਪਾਂ?
ਇਹ ਵੀ ਮੁੱਲ ਹਰਪ੍ਰੀਤ ਜੀ, ਇਹ ਵੀ ਵੱਛੀ ਦਾ ਮੁੱਲ ਪੈਂਤੀ ਚਾਲੀ ਜਿੰਨਾ ਮਰਜ਼ੀ ਕਰੀ ਜਾਈਏ, ਇਹ ਆਪਾਂ ਬੱਤੀ ਹਜ਼ਾਰ ਦੀ ਵੀ ਦੇ ਦੇਣੀ, ਔਰ ਉਹ ਚੋਂ ਕਰ ਦਾਂਗੇ ਮਾਨਤਾ।
ਅੱਛਾ, ਬੱਤੀ ਹਜ਼ਾਰ ਦੀ ਦੇ ਦੋਗੇ। ਚਲੋ ਮੌਕੇ ਤੇ ਮਾਨਤਾਨ ਕਰ ਦੋਗੇ।
ਹਾਂਜੀ,
ਬੱਤੀ ਹਜ਼ਾਰ ਦੀ ਕਹਿੰਦੇ ਕਿ ਆਹ ਵਾਲੀ ਗਾਂ ਦੇ ਦਿਆਂਗੇ। ਬਾਕੀ ਚੰਗੇ ਕੱਦ ਕਾਠ ਵਾਲੀ ਆ, ਫੈਟ ਵੀ ਇਹਦੀ ਚੰਗੀ ਆਈ ਜਾਣੀ ਆ ਜੇ ਗੱਭਣ ਆ। ਤੇ ਹੁਣ ਇੱਕ ਆ ਮੱਝ ਵੀ ਗੱਭਣ ਜੇ? ਇਹ ਮੱਝ ਸੂਈ ਆ।
ਨਹੀਂ ਨਹੀਂ ਸੂਈ ਹੈ ਜੀ। ਹਾਂਜੀ,
ਠੀਕ ਹੈ ਜੀ। ਤੇ ਦੱਸੀਏ ਆਪਾਂ ਇਹਦੇ ਬਾਰੇ ਵੀ।
ਇਹ ਵੀ ਤੀਜਾ ਸੂਈ ਹਜ਼ਾਰ ਰੁਪਏ ਜੀ।
ਤੀਸਰਾ ਸੂਆ ਸੂਈ ਆ।
ਹਾਂਜੀ, ਤੀਜਾ ਸੂਈ, ਇਹਦੇ ਮਗਰ ਕੱਟੀ ਆ।
ਅੱਛਾ
ਇਹਦੇ ਕੋਲ ਹੁਣ ਜਿਹੜਾ ਇਸ ਵਕਤ ਲੀਟਰ ਵਾਲਾ ਜਾਂ ਕੰਡੇ ਵਾਲਾ ਆਪਾਂ ਕਹਿ ਲਈਏ ਸੱਤ ਕਿਲੋ ਆ।
ਅੱਛਾ।
ਹਾਂਜੀ, ਸੱਤ ਕਿਲੋ ਤਿਆਰ ਆ ਦੁੱਧ। ਚਲੋ ਅੱਠ ਵੀ ਕਰ ਸਕਦੀ, ਨੌ ਵੀ ਕਰ ਸਕਦੀ, ਜੇ ਕੋਈ ਸੇਵਾ ਕਰੂਗਾ ਤੇ ਵਧੂਗੀ ਵੀ।
ਕਿੰਨਾ ਕੁ ਚਿਰ ਹੋਇਆ ਸੂਈ ਨੂੰ?
ਇਹਨੂੰ ਸੂਈ ਨੂੰ ਹੋ ਗਏ ਹੋਣਗੇ ਅੱਜ ਚਾਰ ਕੁ ਦਿਨ, ਤਿੰਨ ਚਾਰ ਦਿਨ ਹੋ ਗਏ, ਤਿੰਨ ਕੁ ਦਿਨ ਹੋ ਗਏ ਹੋਣਗੇ, ਚਾਰ ਦਿਨ।
ਠੀਕ ਹੈ।
ਨਾੜੂ ਨਾਲ ਆ ਬੱਚੇ ਦਾ।
ਕਿੰਨਾ ਦੁੱਧ ਚਵਾਈ ਜਾਊਗੀ ਇਹ?
ਦੁੱਧ ਅੱਠ ਨੌ ਕਿਲੋ ਕਰ ਜੂਗੀ ਰਮਾਨ ਨਾਲ।
ਅੱਛਾ, ਲਿਆ ਫਿਰ ਤੋਰ ਦੀ।
ਮਤਲਬ ਇਹ ਆ ਵੀ ਸੇਵਾ ਕਰਨੀ ਪੈਣੀ ਆ, ਤੁਹਾਨੂੰ ਪਤਾ ਥੋੜੀ ਜਿਹੀ ਪਿੰਡੋਂ ਲੱਸੀ ਆ, ਸਾਂਭਣੀ ਪੈਣੀ ਆ।
ਠੀਕ ਹੈ ਜੀ।
ਬਾਕੀ ਅਡਰ ਉਡਰ ਬਹੁਤ ਚੰਗਾ ਲੱਗਾ ਇਹਨੂੰ, ਦੁੱਧ ਵਾਲਾ ਲੱਗਾ ਵਾ, ਦੁੱਧ ਦੇ ਦੂਗੀ। ਚਲੋ ਦਸ ਵੀ ਕਰ ਸਕਦੀ, ਆਪਾਂ ਇਹ ਨਹੀਂ ਕਹਿੰਦੇ, ਸਟਾਰਟਿੰਗ ਚੰਗੀ ਕੀਤੀ ਇਹਨੇ ਮੱਝ ਨੇ, ਬਾਕੀ ਸਾਂਭਣੀ ਪੈਣੀ ਆ ਥੋੜੀ ਜਿਹੀ।
ਤੇ ਇਹਦਾ ਮੁੱਲ?
ਇਹਦਾ ਮੁੱਲ ਹਰਪ੍ਰੀਤ ਜੀ ਸੱਠ ਹਜ਼ਾਰ ਪਚਵੰਜਾ ਜਿੰਨਾ ਮਰਜ਼ੀ ਕਰੀਏ, ਪੰਜਾਹ ਚੋਂ ਮਾਣ ਹੋ ਜੂ।
ਅੱਛਾ, ਪੰਜਾਹ ਹਜ਼ਾਰ ਦੀ ਦੇ ਦੋਗੇ।
ਬਾਕੀ ਜਿਹੜੇ ਵੀ ਅੱਜ ਮੁੱਲ ਕੀਤੇ ਆ ਨਾ ਆਪਾਂ ਤੇ ਇੱਕ ਵੀਡੀਓ ਨੂੰ ਫੇਰ ਤੋਰਨ ਵਾਲੇ ਕੀਤੇ ਆ।
ਅੱਛਾ, ਠੀਕ ਆ,
ਤੁਸੀਂ ਵੀ ਦੱਸ ਦਿਓ, ਰੋਜ਼ ਵੀਡੀਓ ਪਾਉਂਦੇ, ਜਿਹੜੇ ਡੰਗਰ ਦਾ ਮੁੱਲ ਵੱਧ ਆ ਆਪਾਂ ਉਹ ਹੁਣੇ ਘੱਟ ਕਰ ਦਿੰਦੇ ਆ, ਠੀਕ ਹੈ ਕਿ ਨਹੀਂ?
ਠੀਕ ਆ।
ਪਰ ਆਪਾਂ ਉਹਨੇ ਵੀ ਮੁੱਲ ਕੀਤੇ ਜਿੰਨੇ ਗੱਲ ਲੈਣੇ, ਇਹ ਨਹੀਂ ਕਿ ਅਸੀਂ ਵੀਡੀਓ ਪਾਈ ਨਹੀਂ ਇੰਨੇ ਚਿਰ ਦੀ, ਪਰ ਵੇਹਨੇ ਤੇ ਅਸੀਂ ਜ਼ਰੂਰ ਆ ਲੋਕਾਂ ਦੀਆਂ, ਠੀਕ ਹੈ ਕਿ ਨਹੀਂ?
ਹਾਂਜੀ ਹਾਂਜੀ, ਠੀਕ ਆ, ਠੀਕ
ਤੁਹਾਡੀ ਵੀਡੀਓ ਸਾਰੀਆਂ ਵੇਹਨੇ, ਮਤਲਬ ਹੋਰ ਵੀ ਚੈਨਲਾਂ ਦੀਆਂ। ਪਰ ਇਹ ਕੋਸ਼ਿਸ਼ ਇਹੋ ਹੀ ਆ ਵੀ ਇਹ ਨਹੀਂ ਕਿ ਇਹ ਵੀਡੀਓ 'ਚ, ਹਰ ਵੀਡੀਓ 'ਚ ਕੋਸ਼ਿਸ਼ ਇਹੋ ਰਹੂਗੀ ਵੀ ਮੁੱਲ ਉਹਨਾਂ ਕਰੀਏ, ਬਰਾਬਰ ਕਰੀਏ, ਥੋੜੀ ਕਮਾਈ ਕਰਕੇ ਤੁਰੇ ਜਾਵਾਂਗੇ।
ਕਿ ਜਾਇਜ਼ ਹੀ ਰਵੇ। ਠੀਕ ਹੈ ਜੀ।
ਹਾਂਜੀ,
ਬਾਕੀ ਇਹ ਆ ਕਿ ਸੂਈਆਂ ਸਵਾਈਆਂ ਵਾ, ਤੁਹਾਡੇ ਘਰੋਂ ਕੋਈ ਤਸੱਲੀ ਕਰਕੇ ਖੜੇ।
ਸਾਰੀਆਂ ਇੱਕੋ ਗਾਈ ਗੱਭਣ ਆ, ਸਾਡੇ ਕੋਲ ਉਹਦੀ ਥਣਾਂ ਦੀ ਕੋਈ ਗਾਰੰਟੀ ਲੈ ਜੇ, ਜਿਹਨੇ ਹੱਥ ਨਹੀਂ ਲਾਉਣਾ, ਜਿੰਨੇ ਇੱਥੇ ਆਉਣਾ ਦੋ ਟਾਈਮ ਸਾਰੀਆਂ ਜਿਹੜੀਆਂ ਸੂ ਮਤਲਬ ਸੂਈਆਂ ਨੇ ਉਹਨਾਂ ਨੂੰ ਚੋ ਕੇ ਖੜੇ।
ਹਾਂਜੀ ਹਾਂਜੀ, ਠੀਕ ਹੈ, ਠੀਕ ਹੈ ਜੀ, ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ।
ਹਾਂਜੀ।
ਬਾਕੀ ਕੋਈ ਵੀਰ ਇੱਥੇ ਆ ਗਿਆ, ਆਪਣੀ ਤਸੱਲੀ ਕਰਕੇ, ਚਵਾਈ ਕਰਕੇ, ਪਾਸ ਕਰਕੇ, ਆਪਣੀ ਸਮਝ ਤੇ ਆਪਣੀ ਜ਼ਿੰਮੇਵਾਰੀ ਤੇ ਪਸ਼ੂ ਖੜੇ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।